ਦੁਬਾਰੇ ਦੱਸੋ ਜੀ, ਇਹਦੇ 'ਚ ਕੀ ਕੁਛ ਪੈਂਦਾ ਗੁਲਾਬ ਜਾਮਣਾ 'ਚ?
ਇਹਦੇ 5 ਕਿਲੋ ਖੋਆ, 5 ਕਿਲੋ ਪਨੀਰ, 1 ਕਿਲੋ ਮੈਦਾ, ਅੱਧਾ ਕਿਲੋ ਸੂਜੀ, ਇੱਕ ਡੱਬੀ ਬੇਕਿੰਗ ਪਾਊਡਰ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਬੇਕਿੰਗ। ਫਿਰ ਇਹਦੀਆਂ ਛੋਟੀਆਂ ਛੋਟੀਆਂ ਗੋਲੀਆਂ ਵੱਟ ਲੈਂਦੇ ਆ।
ਗੋਲੀਆਂ ਵੱਟ ਕੇ ਪਹਿਲਾਂ ਘਿਓ ਠੰਡਾ ਹੋਵੇ, ਕਿਸੇ ਦਾ, ਫਿਰ ਉਹਦੇ 'ਚ ਛੱਡ ਦਈਦੇ। ਜਦੋਂ ਤਾਹਾਂ ਆ ਗਈਆਂ, ਫਿਰ ਥੱਲੇ ਸੇਕਾ ਵਧਾ ਕੇ ਫਿਰ ਪਕਾਈ ਜਾਂਦੇ, ਹੌਲੀ ਹੌਲੀ ਪਕਾ ਕੇ ਲਾਲ ਕਰਕੇ। ਪਹਿਲਾਂ ਪਤਲੀ ਖੰਡ ਛੱਡਦੇ, ਫਿਰ ਗਾੜ੍ਹੀ ਖੰਡ ਛੱਡਦੇ, ਜਿਵੇਂ ਉਹ ਛੱਡੀਆਂ ਪਈਆਂ।
ਹਾਂ।
ਹਾਂਜੀ।
ਫਿਰ ਆਪੇ ਇਹਦੇ 'ਚ ਰਸਾ ਭਰ ਜਾਂਦਾ ਹੈ।
ਆਪੇ ਹੀ ਭਰ ਜੂਗਾ। ਕਈ ਵਾਰੀ ਇਹ ਪੋਲੀਆਂ ਰਹਿ ਜਾਂਦੀਆਂ ਜਾਂ ਹੋਰ ਹੁੰਦੀਆਂ, ਖੋਏ 'ਚ ਘਿਓ ਘੂ ਵੱਧ ਹੋਵੇ, ਫਿਰ ਮਾੜਾ ਜਿਹਾ ਮੈਦਾ ਹੋਰ ਲਾ ਦੇ।
ਹਾਂ, ਰਾਸ਼ਨ ਦਾ ਮਤਲਬ ਕਿ ਅਲੱਗ ਅਲੱਗ ਉਹ ਹੋ ਜਾਂਦਾ ਹੈ।
ਮਾੜਾ ਮੋਟਾ ਫਰਕ ਹੋਵੇ ਜੇ, ਵੀ ਇਹ ਮਾੜੀਆਂ ਜਿਹੀਆਂ ਪੋਲੀਆਂ ਰਹਿੰਦੀਆਂ, ਫਿਰ ਤਾਂ ਥੋੜ੍ਹਾ ਜਿਹਾ ਮੈਦਾ ਹੋਰ ਲਾ ਲੈ। ਕਈ ਵਾਰੀ ਇਹ ਚਿੱਬ ਪੈਣ ਲੱਗ ਜਾਂਦੇ ਆ।
ਅੱਛਾ।
ਵਿੰਗੀਆਂ ਜਿਹੀਆਂ ਚਾਹੇ ਮੋਟੇ, ਫਿਰ ਮਾੜਾ ਜਿਹਾ ਰਿਫਾਈਂਡ ਹੋਰ ਲਾ, ਰਿਫਾਈਂਡ ਲਾ ਦੇ।
ਰਿਫਾਈਂਡ ਲਾ ਦੇ ਹੈਂ।
ਮਾੜਾ ਬਸ 5 ਕਿਲੋ ਨੂੰ 100, 150 ਗ੍ਰਾਮ।
ਅੱਛਾ, 5 ਕਿਲੋ ਨੂੰ।
ਆਹ ਜਿਹੜਾ ਰਸ 5-5 ਕਿਲੋ ਦੀ, ਇਹਨੂੰ 150 ਗ੍ਰਾਮ ਰਿਫਾਈਂਡ ਲਾ ਕੇ ਗੁੰਨ੍ਹ ਕੇ ਟਾਈਟ ਕਰਕੇ ਦੁਬਾਰੇ ਛੱਡ ਦਿਓ, ਸਹੀ ਹੋ ਜੂ।
ਤੇ ਕੈ ਕੁ ਮਿੰਟਾਂ 'ਚ ਇਹ ਉਹ ਹੋ ਜਾਂਦੀਆਂ, ਬਣ ਜਾਂਦੀਆਂ ਤੇ ਕਿੰਨੇ?
ਬਸ 10-12 ਮਿੰਟ।
10-12 ਮਿੰਟ ਮਿੰਨਾ ਮਿੰਨਾ ਸੇਕ ਰੱਖਣਾ ਪਹਿਲਾਂ।
ਬਾਹਲਾ ਜਾਏ ਤਾਂ ਫਿਰ ਮੱਚ ਜਾਂਦੇ।
ਹਾਂ। ਚਲੋ, ਤੁਹਾਨੂੰ ਅੱਜ ਅਸੀਂ ਗੁਲਾਬ ਜਾਮਣਾ ਬਣਦੀਆਂ ਦਿਖਾਉਂਦੇ ਹਾਂ। ਇਹ ਲੀਲਾ ਸਿੰਘ ਹਲਵਾਈ ਬਣਾ ਰਹੇ ਨੇ, ਹੈਂ, ਸਾਡੇ ਪਿੰਡ ਦੇ ਮਸ਼ਹੂਰ ਹਲਵਾਈ ਨੇ ਇਹ। ਤੇ ਆਹ ਗੁਲਾਬ ਜਾਮਣਾ ਲੈਬ, ਤੁਹਾਨੂੰ ਤਰੀਕਾ ਵੀ ਦੱਸਤਾ ਜੇ ਕਿਸੇ ਨੇ ਬਣਾਉਣੀਆਂ ਹੋਣ। ਬਸ ਆ ਮਿੰਨੇ ਮਿੰਨੇ ਸੇਕੇ ਤੇ 10 ਮਿੰਟ ਰੱਖਣੀਆਂ ਇਹ, 10-12 ਮਿੰਟਾਂ।
ਰੰਗ ਹੋ ਜੇ ਜਦੋਂ ਲਾਲ।
ਲਾਲ ਰੰਗ ਹੋ ਜੇ, ਹਾਂ। ਜਿਹੜਾ ਤੁਸੀਂ ਰਸਗੁੱਲਾ ਬਣਾਉਂਦੇ ਹੋ, ਉਹ ਲਾਲ ਕਿਉਂ ਨਹੀਂ ਹੁੰਦਾ? ਰਸਗੁੱਲਾ ਵੀ ਇਸੇ ਤਰੀਕੇ ਨਾਲ ਬਣਦਾ, ਉਹ ਕਿਉਂ ਨਹੀਂ ਲਾਲ?
ਉਹ ਕੱਲੇ ਪਨੀਰ ਦਾ ਹੁੰਦਾ।
ਉਹ ਕੱਲੇ ਪਨੀਰ ਦਾ ਹੈ?
ਕੱਲੇ ਪਨੀਰ ਦਾ, ਉਹ ਰਸੇ 'ਚ ਹੀ ਪੱਕਦਾ ਹੈ।
ਰਸੇ 'ਚ ਹੀ ਪੱਕਦਾ।
ਖੰਡ 'ਚ ਹੀ ਪੱਕਦਾ, ਉਹਦੇ ਘਿਓ ਵਿੱਚ ਨਹੀਂ ਪੱਕਦਾ।
ਅੱਛਾ, ਘਿਓ 'ਚ ਨਹੀਂ ਹੈ, ਹੈਂ।
ਪਨੀਰ ਪਾੜ ਕੇ, ਦੁੱਧ ਠੰਡਾ ਕਰਕੇ 40 ਡਿਗਰੀ ਤੇ।
ਅੱਛਾ।
ਫਿਰ ਉਹਨੂੰ ਪਾੜ ਦਿੰਦੇ, ਪਾੜ ਕੇ ਬਸ ਮਲ ਕੇ ਪਨੀਰ ਦਾ ਪਾਣੀ ਸਾਰਾ ਚੱਕ ਕੇ ਫਿਰ ਉਹ ਪਾ ਦਿੰਦੇ।
ਅੱਛਾ।
ਉਹ ਮਾੜੀਆਂ ਉਹ ਕਰਿਆ ਕਰੋ, ਕੋਈ ਤੇਲ ਨਾ ਛੱਡਿਆ ਕਰੋ।